ਫ੍ਰੀ ਭਾਜੀ ਟੈਟੂ ਬਣਾਉਂਦੇ ਨੂੰ ਅਸੀਂ ਜਦੋਂ ਸਿੱਧੂ ਭਾਈ ਦਾ ਸੁਣਿਆ ਸੀ, ਕਾਫੀ ਦੁੱਖ ਲੱਗਾ। ਫਿਰ ਉਸ ਤੋਂ ਬਾਅਦ ਅਸੀਂ ਆਫਰ ਚਲਾਈ। ਕਾਫੀ ਬੰਦਿਆਂ ਦੇ ਮੈਸੇਜ ਆਉਂਦੇ ਆ, ਭਾਈ ਇਹ ਮੈਂ ਕੰਮ ਸੋਚਦਾ ਸੀ ਵੀ ਕੌਣ ਕਰੂਗਾ ਜਲੰਧਰ ਦੇ ਵਿੱਚ। ਕੋਈ ਬੰਦਾ ਭਾਈ ਆਪਣਾ ਭਰਾ ਦੇ ਮੈਸੇਜ ਆਉਂਦੇ, ਭਾਈ ਤੁਹਾਨੂੰ ਸਲੂਟ ਆ। ਕਸਟਮਰ ਤਾਂ ਸਾਡੇ ਤੋਂ ਘੱਟੋ ਘੱਟ ਵੀ ਜਿਹੜੇ ਆਪਣੇ ਫੈਨਸ ਆਏ ਆ, ਉਹ 500 ਤੋਂ 800 ਜਣੇ 2 ਜਾਂ 3 ਦਿਨ ਦੇ ਵਿੱਚ ਵਿਜ਼ਿਟ ਕਰ ਚੁੱਕੇ ਆ।
ਪੰਜਾਬ ਤੋਂ ਕਿੱਥੋਂ ਕਿੱਥੋਂ ਆ ਚੁੱਕੇ ਨੇ? ਜਲੰਧਰ ਤੋਂ ਜ਼ਿਆਦਾ ਨੌਜਵਾਨ ਸੀਗੇ ਕਿ ਪੰਜਾਬ ਤੋਂ ਬਾਹਰੋਂ ਵੀ ਆਏ ਨੇ?
ਮਕਸੂਦਾ ਤੋਂ ਆਏ, ਕਰਤਾਰਪੁਰੋਂ ਆਏ, ਅੰਮ੍ਰਿਤਸਰੋਂ ਆਏ, ਫਾਜ਼ਿਲਕਾ ਤੋਂ ਆਏ, ਜ਼ਿਆਦਾਤਰ ਮਾਨਸਾ ਤੋਂ ਬਹੁਤ ਕਾਲ ਆ ਰਹੀ ਆ। ਉਹਨਾਂ ਦੀ ਬੰਦਿਆਂ ਦੀ ਅਪੁਆਇੰਟਮੈਂਟ ਹੋਈ ਪਈ ਫਿਕਸ, ਮੰਡੇ ਦਾ ਉਹਨਾਂ ਨੇ ਕਿਹਾ ਵਾ। ਅੱਜ ਵੀ ਭਾਜੀ ਹੁਣੇ ਆਏ ਪਏ ਸੀ, ਫਾਜ਼ਿਲਕਾ ਤੋਂ ਆਏ ਸੀ, ਉਹਨਾਂ ਦੇ ਵੀ ਬਣਾਇਆ। ਕਾਲ ਸਾਰੀ ਦਿੱਲੀ ਤੋਂ, ਹੈਦਰਾਬਾਦ ਤੋਂ, ਫਿਰੋਜ਼ਪੁਰ, ਸੁਲਤਾਨਪੁਰ, ਨਕੋਦਰ ਤੋਂ।
ਮਹਿਲਾਵਾਂ ਵੀ ਤੁਹਾਡੇ ਕੋਲ ਟੈਟੂ ਬਣਾਉਣ ਆਈਆਂ?
ਹਾਂਜੀ, ਕੁੜੀਆਂ ਦੇ ਵੀ ਫੋਨ ਆਉਂਦੇ ਆ, ਕਹਿ ਦਿੰਦੇ ਆ ਵੀ ਡੇਅਰ ਵੀ ਅਸੀਂ ਵੀ ਬਣਵਾਉਣਾ ਵਾ ਟੈਟੂ। ਉਹਨਾਂ ਦੇ ਫਿਰ ਭਾਈ ਅਸੀਂ ਅਲੱਗ ਤੋਂ ਟਾਈਮਿੰਗ ਰੱਖੀ ਪਈ ਹੈ। ਸਬੱਬ ਦਾ ਭਾਈ ਅਸੀਂ ਆਪ ਖੁਦ ਬਹੁਤ ਵੱਡੇ ਫੈਨ ਸੀ, ਬਟ ਗੱਲ ਪਿੱਛੇ ਜੇ ਚੱਲੀ ਸੀਗੀ ਭਾਈ ਉਹਨਾਂ ਨਾਲ ਵੀ ਅਸੀਂ ਇੱਕ ਉਹਨਾਂ ਦੇ ਟੈਟੂ ਦੇਵਾਂਗੇ, ਉਹਨਾਂ ਨੂੰ ਆਪਣਾ ਡਿਜ਼ਾਈਨ ਦੇਵਾਂਗੇ ਕਰਕੇ, ਬਟ ਉਹਨਾਂ ਬਾਬਾ ਜੀ ਨੇ ਪਤਾ ਨਹੀਂ ਕਿਹੜੇ ਰੰਗ ਦਿਖਾ ਦਿੱਤੇ।
ਸਿੱਧੂ ਮੂਸੇਵਾਲਾ ਜੋ ਵੀ ਗੀਤ ਗਾ ਗਿਆ, ਜਾਂਦਾ ਜਾਂਦਾ ਉਹ ਸਾਰੇ ਗੀਤ ਆਪਣੇ ਪਿੰਡੇ ਤੇ ਹੰਢਾ ਗਿਆ। ਜੇਕਰ ਆਖਰੀ ਗੀਤ ਦੀ ਵੀ ਗੱਲ ਕਰੀਏ ਤੇ ਲਾਸਟ ਰਾਈਡ ਦੇ ਵਿੱਚ ਉਹ ਕਿਹਾ ਗਿਆ ਸੀ ਕਿ ਜਵਾਨੀ ਦੇ ਵਿੱਚ ਹੀ ਮੈਂ ਚਲੇ ਜਾਣਾ ਹੈ।
ਤੇ ਇੱਕ ਗੀਤ ਦੇ ਵਿੱਚ ਉਸਨੇ ਇਹ ਵੀ ਕਿਹਾ ਸੀ, ਇਹ ਮੇਰੇ ਜਾਣ ਤੋਂ ਬਾਅਦ ਮੇਰੇ ਫੈਨ ਟੈਟੂ ਬਣਾਉਂਦੇ ਰਹਿਣਗੇ। ਜਲੰਧਰ ਦੇ ਕੁਝ ਨੌਜਵਾਨਾਂ ਵੱਲੋਂ FREE ਦੇ ਵਿੱਚ ਟੈਟੂ ਬਣਾਏ ਜਾ ਰਹੇ ਨੇ। ਹੁਣ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸਾਰੇ ਨੌਜਵਾਨ ਦੁਕਾਨ ਦੇ ਵਿੱਚ ਆ ਕੇ ਟੈਟੂ FREE ਬਣਵਾ ਰਹੇ ਨੇ। ਦੁਕਾਨ ਦੇ ਓਨਰ ਸ਼ੁਭਮ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸ਼ੁਭਮ, ਬਹੁਤ ਬਹੁਤ ਸਵਾਗਤ ਤੁਹਾਡਾ।
ਹਾਂਜੀ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ FREE ਟੈਟੂ ਬਣਾਉਂਦਿਆਂ ਨੂੰ ਇੱਥੇ?
FREE ਭਾਜੀ ਟੈਟੂ ਬਣਾਉਂਦੇ ਨੂੰ ਅਸੀਂ ਜਦੋਂ ਸਿੱਧੂ ਭਾਈ ਦਾ ਸੁਣਿਆ ਸੀ, ਕਾਫੀ ਦੁੱਖ ਲੱਗਾ। ਫਿਰ ਉਸ ਤੋਂ ਬਾਅਦ ਅਸੀਂ ਔਫਰ ਚਲਾਈ ਅਤੇ ਸੋਚਿਆ ਵੀ ਭਾਈ ਉਹਨਾਂ ਨਾਲ ਤਾਂ ਹੋਇਆ ਮਾੜਾ ਹੀ ਆ, ਵੀ ਇੱਕ ਆਪਣੇ ਵੱਲੋਂ ਨਾ ਔਫਰ ਚਲਾ ਦਿੰਦੇ ਹਾਂ। ਔਫਰ ਚਲਾਈ, ਕਸਟਮਰ ਹੁਣ ਭਾਜੀ ਕਈ ਤੁਹਾਨੂੰ ਪਤਾ ਅੱਜ ਕੱਲ੍ਹ ਬੰਦੇ ਦੇ ਘਰ ਦੇ ਨਹੀਂ ਖਰਚੇ ਪੂਰੇ ਹੁੰਦੇ ਆ। ਉਹ ਬੰਦੇ ਫਿਰ ਕਹਿ ਦਿੰਦੇ ਆ, ਭਾਈ ਸਾਡੇ ਤੋਂ ਇੰਨੇ ਪੈਸੇ ਨਹੀਂ ਗਏ, ਸਾਡਾ ਸ਼ੌਂਕ ਆ, ਅਸੀਂ ਫੈਨ ਸੀ ਉਹਨਾਂ ਦੇ ਬਹੁਤ ਵੱਡੇ। ਇਸ ਕਰਕੇ ਫਿਰ ਅਸੀਂ ਕਿਹਾ ਕੋਈ ਨਾ, ਹਰੇਕ ਬੰਦੇ ਦੀ ਤਮੰਨਾ ਹੁੰਦੀ ਟੈਟੂ ਬਣਵਾਉਣ ਦੀ। ਅਤੇ ਫਿਰ ਅਸੀਂ ਔਫਰ ਕੱਢੀ ਭਾਜੀ। ਜਿੱਦਣ ਭਾਈ ਦੀ ਡੈਥ ਹੋਈ, ਅਗਲੇ ਦਿਨ ਅਸੀਂ ਬਠਿੰਡੇ ਜਾ ਰਹੇ ਸੀਗੇ ਅਤੇ ਰਸਤੇ ਦੇ ਵਿੱਚ ਸਾਡੇ ਦੋ ਤਿੰਨ ਭਰਾ ਵਾ, ਉਹਨਾਂ ਨਾਲ ਪਲੈਨਿੰਗ ਹੋਈ। ਉਹ ਕਹਿੰਦੇ ਵੀ ਕੋਈ ਨਾ, ਉੱਥੇ ਪੈਸਾ ਨਹੀਂ ਭਾਜੀ ਮੈਟਰ ਕਰਦਾ, ਜਿੱਥੇ ਆਪਾਂ ਇਹ ਵੱਡਾ ਸਭ ਤੋਂ ਕੰਮ ਕਰ ਦੇਣਾ। ਕਾਫੀ ਬੰਦਿਆਂ ਦੇ ਮੈਸੇਜ ਆਉਂਦੇ ਆ, ਭਾਈ ਇਹ ਮੈਂ ਕੰਮ ਸੋਚਦਾ ਸੀ ਵੀ ਕੌਣ ਕਰੂਗਾ ਜਲੰਧਰ ਦੇ ਵਿੱਚ। ਕੋਈ ਬੰਦਾ ਭਾਜੀ ਆਪਣਾ ਭਰਾ ਦੇ ਮੈਸੇਜ ਆਉਂਦੇ, ਭਾਈ ਤੁਹਾਨੂੰ ਸਲੂਟ ਆ, ਵੀ ਇੰਨਾ ਕੁਛ ਪੈਸੇ ਜਿੱਦਾਂ ਮੰਨ ਲਓ ਵੀ ਕਹਿ ਦਿੰਦੇ ਵੀ ਅਸੀਂ ਨਹੀਂ ਖਰਚ ਪਾਉਂਦੇ, ਕਿਉਂਕਿ ਸਾਡੇ ਨੇਮ ਦੀ ਸਟਾਰਟਿੰਗ ਜਿਹੜੀ ਆ ਹੈ ਨਾ, ਉਹ ਘੱਟੋ ਘੱਟ ਵੀ 2500 ਤੋਂ 3000 ਸਟਾਰਟਿੰਗ ਪ੍ਰਾਈਸ ਆ। ਬਾਕੀ ਜਿੰਨਾ ਭਾਜੀ ਗੁੜ ਪਾਈ ਜਾਊਗੇ, ਉਨਾ ਮਿੱਠਾ ਹੋ ਜਾਣਾ।
ਤੇ ਜਿਹੜਾ ਡਿਜ਼ਾਈਨ ਹੈ, ਤੁਸੀਂ ਪਰਟੀਕੂਲਰ ਕੋਈ ਚੁਣਿਆ ਹੈ, ਇਹੀ ਜਿਹੜਾ ਹੈ ਬਾਂਹ ਦੇ ਉੱਤੇ ਲੱਗ ਸਕਦਾ ਹੈ ਜਾਂ ਫਿਰ ਕੋਈ ਆਪਣੀ ਪਸੰਦ ਦਾ ਵੀ ਲਵਾ ਸਕਦੇ ਨੇ?
ਭਾਜੀ ਜੇ ਆਪਣੀ ਪਸੰਦ ਦਾ ਲਗਵਾਉਣਾ, ਕਸਟਮਰ ਦੀ ਆਪਣੀ ਚੋਇਸ ਆ। ਕਸਟਮਰ ਕਹਿੰਦਾ ਵੀ ਮੈਂ ਪੰਜਾਬੀ 'ਚ ਲਿਖਵਾਉਣਾ, ਉਹਦੇ ਫਿਰ ਅਸੀਂ ਅਲੱਗ ਤੋਂ ਐਕਸਟਰਾ ਚਾਰਜਿਸ ਲੈਂਦੇ ਹਾਂ। ਅਤੇ ਇਹ ਜਿਹੜਾ ਡਿਜ਼ਾਇਨ ਆ, ਇਹ ਸਾਡਾ ਆਪਦਾ ਡਿਜ਼ਾਇਨ ਆ। ਅਤੇ ਫਿਲਹਾਲ ਜਿਹੜੇ ਵੀ ਅਸੀਂ ਕਰੀਦਾ ਵਾ FREE ਵਾਲਾ, ਇਹ ਇਕੱਲਾ, ਹਾਂ, ਇਹ ਇਕੱਲਾ ਆਪਣੇ ਕੋਲੋਂ ਹੀ ਅਸੀਂ ਫੋਂਟ ਦੇਈਦਾ ਵਾ।
ਇਹ ਫੌਂਟ ਤੁਸੀਂ ਤਿਆਰ ਕੀਤਾ?
ਜਿੰਨੇ ਵੀ ਸਾਡੇ ਕਸਟਮਰਸ ਆਏ ਆ, ਸਿੱਧੂ ਭਾਈ ਦੇ ਫੈਨਸ ਆਏ ਆ, ਉਹ ਸਾਰਿਆਂ ਦੇ ਅਸੀਂ ਇੱਕੋ ਹੀ ਫੋਂਟ ਬਣਾਇਆ ਵਾ।
ਹੁਣ ਤੱਕ ਕੁੱਲ ਕਿੰਨੇ ਕੁ ਨੌਜਵਾਨ ਤੁਹਾਡੇ ਕੋਲ ਆ ਚੁੱਕੇ ਨੇ?
ਕਸਟਮਰ ਤਾਂ ਸਾਡੇ ਤੋਂ ਘੱਟੋ ਘੱਟ ਵੀ ਜਿਹੜੇ ਆਪਣੇ ਫੈਨਸ ਆਏ ਆ, ਉਹ 500 ਤੋਂ 800 ਜਣੇ 2 ਜਾਂ 3 ਦਿਨ ਦੇ ਵਿੱਚ ਵਿਜ਼ਿਟ ਕਰ ਚੁੱਕੇ ਆ ਟੈਟੂ। ਜਿੱਦਾਂ ਹੁਣ ਭਾਈ ਕਹਿ ਦਿੰਦੇ ਵੀ ਭਾਜੀ ਮੇਰੇ ਵੀ ਕਰ ਦਿਉ, ਮੇਰੇ ਵੀ ਕਰ ਦਿਉ। ਅੱਜ ਵੀ ਭਾਜੀ ਹੁਣੇ ਆਏ ਪਏ ਸੀ, ਫਾਜ਼ਿਲਕਾ ਤੋਂ ਆਏ ਸੀ, ਉਹਨਾਂ ਦੇ ਵੀ ਬਣਾਇਆ। ਕਾਲ ਸਾਰੀ ਦਿੱਲੀ ਤੋਂ, ਹੈਦਰਾਬਾਦ ਤੋਂ, ਫਿਰੋਜ਼ਪੁਰ, ਸੁਲਤਾਨਪੁਰ, ਨਕੋਦਰ ਤੋਂ, ਕਾਫੀ ਵੱਡੇ ਵੱਡੇ ਸ਼ਹਿਰਾਂ 'ਚੋਂ ਕਾਲ ਆ ਰਹੀ ਆ। ਹੁਣ ਜੇ ਤਿੰਨ ਮੁੰਡੇ ਗਏ ਸੀ ਤੁਹਾਡੇ ਆਉਣ ਤੋਂ ਪਹਿਲਾਂ ਹੀ, ਉਹ ਦਸੂਹੇ ਤੋਂ ਮੇਰੇ ਵੀਰ ਆਏ ਪਏ ਸੀ ਟੈਟੂ ਬਣਵਾਉਣ। ਮੈਂ ਕਿਹਾ ਭਾਜੀ ਤੁਹਾਡੀ ਏਜ ਕਿੰਨੀ ਆ? ਉਹ ਕਹਿੰਦਾ ਵੀ ਭਾਈ 16 ਸਾਲ। ਕਹਿੰਦਾ ਬਟ ਭਾਜੀ ਮੈਂ ਬਣਵਾ ਕੇ ਜਾਣਾ, ਕਿਉਂਕਿ ਉੱਦਾਂ ਭਾਜੀ ਅਸੀਂ ਬਣਾਈ ਦਾ ਨਹੀਂ ਕਿਸੇ ਦੇ 16 ਸਾਲ ਦੇ ਉਮਰ ਦੇ ਬੱਚੇ ਦੇ ਟੈਟੂ।
ਕਿਉਂਕਿ ਕੱਲ੍ਹ ਨੂੰ ਬਾਅਦ 'ਚੋਂ ਘਰ ਦਾ ਫੈਮਿਲੀ ਮੈਂਬਰ ਕੁਛ ਬੋਲ ਪਵੇ, ਕਹਿ ਦੇਵੇ ਵੀ ਤੁਸੀਂ ਸਾਡੇ ਬੱਚੇ ਦੇ ਟੈਟੂ ਬਣਾ ਤਾ, ਅਸੀਂ ਤਾਂ ਇਹਦੇ ਅਗਾਂਹ ਫਿਊਚਰ ਦਾ ਪਤਾ ਨਹੀਂ ਕੀ ਕੁਛ ਸੋਚਿਆ। ਕੋਈ ਨੌਕਰੀ ਭਾਜੀ ਅੱਜ ਕੱਲ੍ਹ ਸਰਕਾਰੀ ਨੌਕਰੀ ਤੁਹਾਨੂੰ ਪਤਾ ਮਿਲਦੀ ਨਹੀਂ।
ਬਿਲਕੁਲ, ਫੌਜ ਦੇ ਵਿੱਚ ਵੀ ਜਦੋਂ ਜਾਣਾ ਹੈ ਟੈਟੂ ਨਹੀਂ ਹੋਣੇ ਚਾਹੀਦੇ ਪਿੰਡੇ ਦੇ ਉੱਤੇ।
ਹਾਂਜੀ, ਇਸ ਕਰਕੇ ਫਿਰ ਅਸੀਂ ਪਹਿਲੇ ਉਹਨਾਂ ਨੂੰ ਭਾਜੀ ਕਹਿ ਦਈਦਾ ਵਾ ਵੀ ਜਾਂ ਤਾਂ ਆਪਣੇ ਘਰਦਿਆਂ ਨਾਲ, ਫੈਮਿਲੀ ਮੈਂਬਰ ਨਾਲ ਕਿਸੇ ਨਾਲ ਵੀ ਗੱਲ ਕਰਵਾ ਦਿਓ। ਕੱਲ੍ਹ ਵੀ ਮੁੰਡਾ ਆਇਆ ਸੀ, ਉਹਦੇ ਫੈਮਿਲੀ ਮੈਂਬਰ ਨਾਲ ਗੱਲ ਕਰਕੇ ਫੇਰ ਬਣਾਇਆ ਉਹਦੇ ਟੈਟੂ।
ਬਿਲਕੁਲ। ਤੇ ਕੁੱਲ ਜਿਹੜੇ ਟੈਟੂ ਤੁਸੀਂ ਕਿਹਾ ਕਿ 700-800 ਦੇ ਕਰੀਬ ਤੁਸੀਂ ਬਣਾ ਚੁੱਕੇ ਹੋ ਨਾ?
ਹਾਂਜੀ ਭਾਜੀ।
ਤੇ ਪੰਜਾਬ ਤੋਂ ਕਿੱਥੋਂ ਕਿੱਥੋਂ ਆ ਚੁੱਕੇ ਨੇ? ਜਲੰਧਰ ਤੋਂ ਜ਼ਿਆਦਾ ਨੌਜਵਾਨ ਸੀਗੇ ਕਿ ਪੰਜਾਬ ਤੋਂ ਬਾਹਰੋਂ ਵੀ ਆਏ ਨੇ?
ਮਕਸੂਦਾ ਤੋਂ ਆਏ, ਕਰਤਾਰਪੁਰੋਂ ਆਏ, ਅੰਮ੍ਰਿਤਸਰੋਂ ਆਏ, ਫਾਜ਼ਿਲਕਾ ਤੋਂ ਆਏ, ਜ਼ਿਆਦਾਤਰ ਮਾਨਸਾ ਤੋਂ ਬਹੁਤ ਕਾਲ ਆ ਰਹੀ ਆ। ਉਹਨਾਂ ਦੀ ਬੰਦਿਆਂ ਦੀ ਅਪੁਆਇੰਟਮੈਂਟ ਹੋਈ ਪਈ ਫਿਕਸ, ਮੰਡੇ ਦਾ ਉਹਨਾਂ ਨੇ ਕਿਹਾ ਵਾ। ਬਾਕੀ ਕਹਿੰਦੇ ਵੀ ਅਸੀਂ ਕਰਵਾਉਣਾ ਤਾਂ ਫੋਟੋ ਹੀ ਬਣਵਾਉਣੀ ਸਿੱਧੂ ਭਾਈ ਦੀ। ਅਤੇ ਮੈਂ ਕਿਹਾ ਕੋਈ ਨਾ ਭਾਅ ਜੀ, ਤੁਸੀਂ ਆਪਣੀ ਅਪੁਆਇੰਟਮੈਂਟ ਕਰਵਾਓ। ਉਹਨਾਂ ਨੇ ਭਾਅ ਜੀ ਉਹਨਾਂ ਨੇ ਪੈਸੇ ਵਗੈਰਾ ਹੁਣ ਥੋੜ੍ਹੇ ਬਹੁਤੇ ਪਾ ਦਿੱਤੇ, ਉਹਨਾਂ ਦੀ ਅਪੁਆਇੰਟਮੈਂਟ ਫਿਕਸ ਹੋ ਚੁੱਕੀ ਆ।
ਓਕੇ। ਜੇਕਰ ਤੁਸੀਂ ਫ੍ਰੀ ਦਾ ਟੈਟੂ ਬਣਵਾਉਣਾ ਹੈ, ਜੇਕਰ ਕਿਸੇ ਨੇ ਪੈਸੇ ਲੈ ਕੇ ਟੈਟੂ ਬਣਾਉਣਾ, ਉਹ ਵੱਖਰੇ ਤਰ੍ਹਾਂ ਦਾ ਡਿਜ਼ਾਈਨ ਵੀ ਬਣਵਾ ਸਕਦਾ ਹੈ।
ਹਾਂਜੀ, ਜੇ ਇਹਦਾ ਮੈਂ ਤੁਹਾਨੂੰ ਦੱਸਿਆ ਵੀ ਜੇ ਬੰਦੇ ਦੀ ਆਪਣੀ ਚੋਇਸ ਆ, ਉਹਦੇ ਐਕਸਟਰਾ ਚਾਰਜਿਸ ਆ।
ਬਿਲਕੁਲ। ਤੇ ਮਹਿਲਾਵਾਂ ਵੀ ਤੁਹਾਡੇ ਕੋਲ ਟੈਟੂ ਬਣਾਉਣ ਆਈਆਂ?
ਹਾਂਜੀ, ਕੁੜੀਆਂ ਦੇ ਵੀ ਫੋਨ ਆਉਂਦੇ ਆ, ਕਹਿ ਦਿੰਦੀਆਂ ਵੀ ਡੇਅਰ ਵੀ ਅਸੀਂ ਵੀ ਬਣਵਾਉਣਾ ਵਾ ਟੈਟੂ। ਉਹਨਾਂ ਦੇ ਫਿਰ ਭਾਅ ਜੀ ਅਸੀਂ ਅਲੱਗ ਤੋਂ ਟਾਈਮਿੰਗ ਰੱਖੀ ਪਈ ਆ।
ਓਕੇ। ਕੀ ਟਾਈਮਿੰਗ ਕੀ ਹੈ ਉਹਨਾਂ ਦੀ, ਦੱਸ ਦਿਓ ਜੇਕਰ ਕੋਈ ਮਹਿਲਾ ਸੁਣ ਰਹੀ ਹੋਵੇ, ਜੇਕਰ ਕਿਸੇ ਨੇ ਆਉਣਾ ਹੋਵੇ ਇੱਥੇ।
ਉਹਨਾਂ ਦੀ ਟਾਈਮਿੰਗ ਹੈਗੀ ਆ ਜਿੱਦਾਂ ਮੋਰਨਿੰਗ ਜਦੋਂ ਆ ਜਾਂਦੇ ਆ ਕਸਟਮਰਸ, ਜਿੱਦਾਂ ਮੁੰਡੇ ਆਉਂਦੇ ਆ ਆਪਣੇ ਤੋਂ, ਉਹ ਆ ਜਾਂਦੇ ਭਾਅ ਜੀ 12 ਵਜੇ ਤੋਂ ਲੈ ਕੇ 4-5 ਵਜੇ ਤੱਕ ਟੈਟੂ ਅਸੀਂ ਮੁੰਡਿਆਂ ਦੇ ਕਰੀਦਾ। ਉਸ ਤੋਂ ਬਾਅਦ ਹੈ ਨਾ ਸਿਰਫ 2 ਘੰਟੇ ਵਾਸਤੇ ਫੀਮੇਲ ਲਈ ਆ ਟੈਟੂ।
ਓਕੇ। ਤੇ ਸਿੱਧੂ ਮੂਸੇਵਾਲਾ ਟਿੱਬਿਆਂ ਵਾਲੇ ਪਿੰਡਾਂ 'ਚੋਂ ਸੀਗਾ, ਜਿਹੜੇ ਬਹੁਤ ਨਾਮ ਨਹੀਂ ਸੀਗਾ ਮੂਸੇ ਵਾਲੇ ਪਿੰਡ ਦਾ, ਸਿੱਧੂ ਤੋਂ ਬਾਅਦ ਜਿਹੜਾ ਇਹ ਨਾਮ ਹੋਇਆ, ਤੁਹਾਡਾ ਉੱਥੇ ਜਾਣ ਦਾ ਸਬੱਬ ਬਣਿਆ?
ਸਬੱਬ ਦਾ ਭਾਈ ਅਸੀਂ ਆਪ ਖੁਦ ਬਹੁਤ ਵੱਡੇ ਫੈਨ ਸੀ, ਬਟ ਗੱਲ ਪਿੱਛੇ ਜਿਹੇ ਚੱਲੀ ਸੀਗੀ ਭਾਜੀ ਉਹਨਾਂ ਨਾਲ ਵੀ ਅਸੀਂ ਇੱਕ ਉਹਨਾਂ ਦੇ ਟੈਟੂ ਦੇਵਾਂਗੇ, ਉਹਨਾਂ ਨੂੰ ਆਪਣਾ ਡਿਜ਼ਾਇਨ ਦੇਵਾਂਗੇ ਕਰਕੇ। ਬਟ ਹੁਣ ਬਾਬਾ ਜੀ ਨੇ ਪਤਾ ਨਹੀਂ ਕਿਹੜੇ ਰੰਗ ਦਿਖਾ ਦਿੱਤੇ।
ਬਿਲਕੁਲ। ਮਿਲਣ ਦਾ ਤੁਹਾਡੀ ਟੀਮ ਹੈ ਪੂਰੀ ਇੱਥੇ, ਤੇ ਕਿਸੇ ਨੂੰ ਮਿਲਣ ਦਾ ਸਬੱਬ ਬਣਿਆ ਜੋ ਸਿੱਧੂ ਮੂਸੇਵਾਲੇ?
ਹਾਂਜੀ। ਮੈਂ ਭਾਜੀ ਤੁਹਾਨੂੰ ਦੱਸਣ ਦਿਆ ਵਾ ਵੀ ਸਾਡਾ ਪਲੈਨ ਸੀਗਾ, ਬਟ ਪਤਾ ਜਦੋਂ ਕੋਈ ਸਿੰਗਰ ਵਗੈਰਾ ਦੇ, ਕੋਈ ਲੀਜੈਂਡ ਵਧੀਆ ਬੰਦੇ ਦੇ ਟੈਟੂ ਕਰਨਾ ਹੁੰਦਾ ਵਾ, ਉਹ ਭਾਅ ਜੀ ਫਿਰ ਪਹਿਲਾਂ ਸਾਨੂੰ ਆਪਣੇ ਪਰਸਨਲ ਤੌਰ 'ਤੇ ਗੱਲ ਕਰਨੀ ਪੈਂਦੀ ਉਹਨਾਂ ਦਾ ਨੰਬਰ ਲੈ ਕੇ।
ਓਕੇ ਜੀ, ਬਿਲਕੁਲ ਉਹ ਗੱਲ ਸਹੀ ਹੈ ਤੁਹਾਡੀ। ਤੇ ਖਰਚਾ ਜਿਵੇਂ ਗੱਲ ਕਰੀਏ ਤੇ ਬਹੁਤ ਜ਼ਿਆਦਾ ਖਰਚਾ, ਲੱਖਾਂ ਦੇ ਵਿੱਚ ਖਰਚਾ ਕਰ ਰਹੇ ਹੋ ਤੁਸੀਂ ਆਪਣੀ ਜੇਬ ਤੋਂ। ਘਰ ਵਾਲੇ ਕੁਛ ਕਹਿੰਦੇ ਨੇ ਕਿ ਜੇਬ ਤੋਂ ਤੁਸੀਂ ਖਰਚਾ ਕਰ ਰਹੇ ਹੋ ਇੰਨਾ, ਕੀ ਲੋੜ ਹੈ?
ਨਹੀਂ ਭਾਅ ਜੀ, ਪਤਾ ਕੀ ਗੱਲ ਆ, ਗੱਲ ਉੱਥੇ ਪੈਸਾ ਨਹੀਂ ਮੈਟਰ ਕਰਦਾ ਜਿੱਥੇ ਆਪਾਂ ਭਾਅ ਜੀ ਆਹ ਕੰਮ ਕਰਦੇ ਨਾ। ਲੋਕ ਬਲੱਡ ਵੀ ਤਾਂ ਡੋਨੇਟ ਕਰਦੇ ਹੀ ਆ।
ਜੀ।
ਜੇ ਆਪਾਂ ਵੀ ਐਡਾ ਵੱਡਾ ਕੰਮ ਕਰ ਦਿੱਤਾ ਭਾਅ ਜੀ, ਕੋਈ ਸਾਨੂੰ ਪੋਕਟ ਮਨੀ 'ਤੇ ਕੋਈ ਇਸ਼ੂ ਨਹੀਂ ਆ।
ਓਕੇ, ਤੇ ਟਾਈਮਿੰਗ ਕੀ ਹੈ ਦੁਕਾਨ ਖੋਲ੍ਹਣ ਦੀ ਤੇ ਬੰਦ ਕਰਨ ਦੀ?
ਟਾਈਮਿੰਗ ਹੈਗੀ ਭਾਜੀ ਸਵੇਰੇ 10:30 11 ਵਜੇ ਸ਼ੋਪ ਓਪਨ ਕਰ ਲਈ ਦੀ ਹੈ ਅਤੇ ਜਿੱਦਣ ਦੇ ਭਾਈ ਉਹਨਾਂ ਦੀ ਔਫਰ ਚਲਾਈ ਉੱਦਣ ਦੇ ਅਸੀਂ 9:30 ਵਜੇ ਆ ਜਾਂਦੇ ਆ। ਭਾਈ ਦੇ ਫੈਨਸ ਕੱਲ੍ਹ ਵੀ ਕਾਫੀ ਜਣੇ ਆਏ ਸੀ, ਆਪਣੇ ਮਕਸੂਦਾ ਤੋਂ ਆਏ ਸੀ ਮੁੰਡੇ ਸਾਰੇ, ਅਤੇ ਉਹ ਕਹਿੰਦੇ ਆ ਵੀ ਭਾਈ ਜੀ ਅਸੀਂ ਟੈਟੂ ਕਰਵਾ ਕੇ ਹੀ ਜਾਣਾ। ਉਹ ਭਾਈ ਜੀ ਹੁਣ 3 ਵਜੇ ਗਏ ਸੀ ਇੱਥੋਂ ਦੁਪਹਿਰ ਨੂੰ, ਸਾਰੇ ਭਰਾ ਟੈਟੂ ਬਣਵਾ ਕੇ।
ਇੱਕ ਟੈਟੂ ਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ ਬਣਾਉਣ ਨੂੰ?
ਇੱਕ ਟੈਟੂ ਨੂੰ ਜੇ ਤਾਂ ਵਧੀਆ ਤਰੀਕੇ ਨਾਲ ਦੇਖੋ, ਆਪਾਂ ਕੋਈ ਫਾਹਾ ਨਹੀਂ ਵੱਢਣਾ ਭਾਜੀ।
ਜੀ।
ਜੇ ਕਰਨਾ ਵਾ, ਇਹ ਨਾ ਹੋਵੇ ਵੀ ਜੇ ਕਹਿ ਦਿੰਦੇ ਆ ਵੀ ਭਾਜੀ ਹੁਣੇ ਫ੍ਰੀ ਬਣਾਉਂਦੇ, ਯੂਜ਼ ਕੀਤੀ ਨੀਡਲ ਲਾ ਦਿੰਦੇ, ਉਹ ਕੁਛ ਨਹੀਂ, ਸਾਰਾ ਤੁਹਾਡੇ ਸਾਹਮਣੇ ਫਰੈਸ਼ ਸਮਾਨ ਆ। ਜਿਹੜਾ ਯੂਜ਼ਡ ਹੋ ਗਿਆ ਉਹ ਨਾਲ ਹੀ ਬਿਨ ਦੇ ਵਿੱਚ ਆਪਾਂ ਸਿੱਟ ਦਈਦਾ ਵਾ ਅਤੇ ਸਾਰਾ ਕੁਛ ਫਰੈਸ਼ ਲੱਗੂਗਾ। ਕਿਉਂਕਿ ਅਗਾਂਹ ਦੇਖੋ ਜੇ ਆਪਾਂ ਯੂਜ਼ਡ ਕੀਤੀ ਚੀਜ਼ ਲਾ ਦਈਏ, ਅਗਾਂਹ ਜਾ ਕੇ ਆਉਣ ਵਾਲੇ ਫਿਊਚਰ ਦੇ ਵਿੱਚ ਪਤਾ ਨਹੀਂ ਹੁਣ ਆਪਣੇ ਅੰਦਰੋਂ ਅੰਦਰ ਕੀ ਹੁੰਦਾ ਰਹਿੰਦਾ ਵਾ।
ਤੇ ਮਾਰਨਿੰਗ ਵੀ ਅਸੀਂ ਆਏ ਸੀ, ਭੀੜ ਬਹੁਤ ਜ਼ਿਆਦਾ ਸੀ। ਕੁਝ ਨੌਜਵਾਨ ਕਿਤੇ ਆ ਕੇ ਕਹਿੰਦੇ ਤਾਂ ਨਹੀਂ ਸਾਡੇ ਪਹਿਲਾਂ ਟੈਟੂ ਬਣਾ ਦਿਓ, ਅਸੀਂ ਕਿਤੇ ਦੂਰ ਜਾਣਾ ਹੈ?
ਭਾਜੀ ਅੱਜ ਅਸੀਂ ਇੱਦਾਂ ਹੀ ਕੀਤਾ, ਜਿਹੜੇ ਬੰਦੇ ਦੂਰੋਂ ਆਏ ਪਏ ਸੀਗੇ ਉਹਨਾਂ ਦੇ ਪਹਿਲਾਂ ਵਰਕ ਕੀਤਾ ਵਾ। ਭਾਜੀ ਉਹਨਾਂ ਦੀ ਮੈਨੂੰ ਕਾਲਸ ਆਈ, ਭਾਜੀ ਉਹਨਾਂ ਕਹਿੰਦੇ ਵੀ ਅਸੀਂ ਦਿੱਲੀ ਨਿਕਲਣਾ ਵਾ। ਮੈਂ ਕਿਹਾ ਕੋਈ ਨਾ ਭਾਜੀ ਤੁਸੀਂ ਆ ਜਾਓ। ਭਾਜੀ ਹੁਣੇ ਆਏ, ਹੁਣ ਇਹਨਾਂ ਦੇ ਵਰਕ ਚੱਲ ਰਿਹਾ ਵਾ ਅਤੇ ਹੁਣ ਜਿਹੜੇ ਲੋਕਲ ਬੰਦੇ ਉਹਨਾਂ ਦਾ ਸ਼ਾਇਦ ਕੱਲ੍ਹ ਦਾ ਟਾਈਮ ਆ।
ਓਕੇ, ਜਦੋਂ ਨੌਜਵਾਨ ਬਹੁਤ ਸਾਰੇ ਆ ਜਾਂਦੇ ਨੇ, ਕਿਤੇ ਕਾਹਲੀ ਦੇ ਵਿੱਚ ਕਿਤੇ ਨਾਰਾਜ਼ ਹੋ ਕੇ ਤਾਂ ਨਹੀਂ ਚੱਲ ਜਾਂਦੇ, ਨਹੀਂ ਅਸੀਂ ਨਹੀਂ ਟੈਟੂ ਬਣਾਉਣਾ, ਬਹੁਤ ਟਾਈਮ ਲੱਗ ਰਿਹਾ ਹੈ?
ਭਾਜੀ ਨਾਰਾਜ਼ ਵਾਲੀ ਕੋਈ ਗੱਲ ਨਹੀਂ ਆ। ਗੱਲ ਪਤਾ ਕੀ ਆ, ਹੁਣ ਅਸੀਂ ਭਾਈ ਜੀ ਕਸਟਮਰ ਨੂੰ ਆਪ ਹੀ ਹੈਂਡਲ ਕਰੀਦਾ ਵਾ ਵੀ ਨਹੀਂ ਮੇਰਾ ਵੀਰ ਰੁਕ ਜਾਓ। ਫਿਰ ਸਵੇਰ ਦੇ ਆ ਮੁੰਡੇ ਦੋ ਤਿੰਨ ਆਏ ਪਏ ਸੀ, ਉਹ 9 ਵਜੇ ਦੇ ਆਏ ਪਏ ਸ਼ੋਪ ਦੇ ਬਾਹਰ ਸੀ। ਮੈਂ ਉਹਨਾਂ ਨੂੰ ਫਿਰ ਸੋਰੀ ਫੀਲ ਕੀਤੀ, ਮੈਂ ਕਿਹਾ ਭਾਜੀ ਟਾਈਮ ਤਾਂ ਲੱਗ ਹੀ ਜਾਂਦਾ ਵਾ। ਕਹਿੰਦੇ ਕੋਈ ਨਾ ਭਾਜੀ। ਉਹ ਹੁਣ ਭਾਜੀ ਉਹਦੇ ਟੈਟੂ ਕੀਤਾ ਮੁੰਡੇ ਦੇ, ਉਹ ਮੁੰਡਾ ਕਾਫੀ ਜਿੱਦਾਂ ਕਹਿੰਦਾ ਵੀ ਠੀਕ ਲੱਗਾ ਭਾਈ ਮੈਨੂੰ, ਤੁਹਾਡਾ ਵਰਕ ਬਹੁਤ ਵਧੀਆ ਵਾ। ਅਤੇ ਫਿਰ ਰਿਵਿਊ ਵਗੈਰਾ ਪਾਉਂਦੇ ਭਾਜੀ ਗੂਗਲ 'ਤੇ, ਸਨੈਪਚੈਟ, ਇੰਸਟਾਗ੍ਰਾਮ 'ਤੇ ਸਾਨੂੰ ਫੋਲੋ ਵਗੈਰਾ ਕਾਫੀ ਫੋਲੋਵਰਸ ਸਾਡੇ ਵਧੇ ਕਾਫੀ, ਸਾਨੂੰ ਜਿੱਦਾਂ ਵਧੀਆ ਰਿਸਪੋਂਸ ਜਿਹਾ ਮਿਲਿਆ। ਬਟ ਜੋ ਭਾਜੀ ਨਾਲ ਹੋਇਆ ਮਾੜਾ ਹੋਇਆ।
ਬਿਲਕੁਲ ਬਿਲਕੁਲ। ਇਹਨਾਂ ਦੇ ਪਾਰਟਨਰ ਵੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਉਹ ਜਿਹੜਾ ਹੈ ਡਿਜ਼ਾਈਨ ਤਿਆਰ ਕਰ ਰਹੇ ਨੇ। ਬਾਈ ਜੀ, ਕਿਹੜੀਆਂ ਕਿਹੜੀਆਂ ਚੀਜ਼ਾਂ ਯੂਜ਼ ਕਰਦੇ ਹੋ ਜਦੋਂ ਇੱਕ ਡਿਜ਼ਾਈਨ ਬਣਾਉਣਾ ਹੁੰਦਾ ਹੈ? ਇਸ ਤੋਂ ਬਾਅਦ ਤੁਸੀਂ ਇਹਨੂੰ ਸਾਫ਼ ਕਰਨਾ, ਨੀਡਲ ਯੂਜ਼ ਕਰਦੇ ਹੋ?
ਸਾਰਾ ਟੈਟੂ ਦਾ ਪ੍ਰੋਡਕਟ ਹੀ ਆ, ਬਲੂ ਸੋਪ ਹੋ ਗਿਆ, ਗ੍ਰੀਨ ਸੋਪ ਹੋ ਗਿਆ, ਫਰੈਸ਼ ਨੀਡਲ, ਸਾਰਾ ਕਵਰ ਕਰੀਦਾ ਵਾ, ਰੈਪ ਕਰੀਦਾ ਸਾਰਾ ਕੁਛ। ਆਹ ਦੇਖ ਲਓ, ਬੋਟਲ ਵੀ ਰੈਪ ਹੋਈ ਪਈ ਆ। ਬਾਕੀ
ਜੇ ਨੀਡਲ ਦੀ ਮੈਂ ਪ੍ਰਾਈਸ ਦੀ ਗੱਲ ਕਰਾਂ, ਕੀ ਰੇਟ ਕੀ ਹੈ ਉਸਦਾ?
ਨੀਡਲ ਦਾ ਪ੍ਰਾਈਸ ਹੈਗਾ ਬ੍ਰੈਂਡ ਦੇ ਹਿਸਾਬ ਨਾਲ ਵਾ, ਕਿਉਂਕਿ ਚਲੋ ਜਿਹੜਾ ਮੇਰੇ ਕੋਲ ਬ੍ਰੈਂਡ ਆ, 1200-1300 ਰੁਪਏ ਦੀ ਇੱਕ ਨੀਡਲ ਪੈਂਦੀ ਮੈਨੂੰ।
ਓਕੇ, ਤੇ ਇਸ ਟਾਈਮ ਉਸ ਤੁਸੀਂ ਸਾਰੀਆਂ ਫ੍ਰੀ ਯੂਜ਼ ਕਰ ਰਹੇ ਹੋ?
ਹਾਂਜੀ। ਹਾਂਜੀ।
ਤੇ ਸਿੱਧੂ ਮੂਸੇ ਵਾਲੇ ਦੇ ਕਿੰਨੇ ਕੁ ਫੈਨ ਹੋ ਤੁਸੀਂ ਦਿਲੋਂ?
ਬਹੁਤ ਵੱਡੇ ਫੈਨ ਆ।
ਮਿਲਣ ਦਾ ਸਬੱਬ ਬਣਿਆ ਉਹਨਾਂ ਦੇ ਨਾਲ ਤੁਹਾਡਾ?
ਬਣਿਆ ਸੀਗਾ, ਬਟ ਥੋੜ੍ਹਾ ਟਾਈਮ ਦਾ ਚੱਕਰ ਪੈ ਗਿਆ, ਕਿਉਂਕਿ ਟਾਈਮ ਨਹੀਂ ਸੀਗਾ, ਕਿਉਂਕਿ ਜਦੋਂ ਪਲੈਨ ਬਣਦਾ ਸੀਗਾ ਉਦੋਂ ਕੰਮ ਆ ਜਾਂਦਾ ਸੀਗਾ, ਫਿਰ ਰੁਕ ਜਾਂਦੇ ਸੀਗੇ।
ਜੀ ਬਿਲਕੁਲ, ਉਹਨਾਂ ਦੇ ਫੈਨ ਜਿਹੜੇ ਇੱਥੇ ਆਏ ਹੋਏ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬਾਈ ਜੀ, ਕੀ ਨਾਮ ਤੁਹਾਡਾ?
ਹਾਂਜੀ, ਰਾਹੁਲ ਬੱਤਰਾ ਸਰ ਮੇਰਾ ਨਾਮ।
ਅੱਛਾ, ਤੇ ਲੋਕਲ ਜਲੰਧਰੋਂ ਹੀ ਹੋ?
ਨਹੀਂ, ਸੁਲਤਾਨਪੁਰ ਤੋਂ ਸਰ।
ਅੱਛਾ, ਸੁਲਤਾਨਪੁਰ ਲੋਧੀ ਤੋਂ ਸਪੈਸ਼ਲ ਜਲੰਧਰ ਆਏ ਹੋ।
ਜੀ। ਹਾਂਜੀ।
ਤੇ ਮੂਸੇਵਾਲਾ ਜਦੋਂ ਪਤਾ ਲੱਗਾ ਕਿ ਕੋਈ ਇਨਫੋਰਮੇਸ਼ਨ ਕਿੱਥੋਂ ਪਤਾ ਲੱਗੀ ਤੁਹਾਨੂੰ ਕਿ ਮੂਸੇਵਾਲਾ ਇਸ ਦੁਨੀਆ 'ਚ ਨਹੀਂ ਰਹੇ?
ਜਦੋਂ ਮੂਸੇਵਾਲੇ ਦਾ ਜਿੱਦਾਂ ਕਿ ਸਾਰਿਆਂ ਨੂੰ ਪਤਾ ਹੀ ਆ ਕਿ ਇਸ ਦੁਨੀਆ 'ਤੇ ਨਹੀਂ ਰਹੇ, ਜਦੋਂ ਅਟੈਕ ਉਹਨਾਂ ਦੇ ਹੋਇਆ ਅਤੇ ਆਪਾਂ ਨੂੰ ਸੋਸ਼ਲ ਮੀਡੀਆ ਤੋਂ ਉਹਨਾਂ ਨੂੰ ਪਤਾ ਲੱਗ ਚੁੱਕਾ ਸੀਗਾ, ਤਕਰੀਬਨ ਕਾਫੀ ਖਬਰ ਫੈਲੀ ਸੀਗੀ। ਬਟ ਸਾਡੀ ਦਿਲੋਂ ਅਰਦਾਸ ਸੀਗੀ ਕਿ ਸਾਡਾ ਬਾਈ ਜਿਉਂਦਾ ਰਹੇ, ਕੁਛ ਉਹਨੂੰ ਹੋਵੇ ਨਾ। ਬਟ ਚਲੋ ਰੱਬ ਨੇ ਨਹੀਂ ਸੁਣਿਆ, ਕੋਈ ਇੱਦਾਂ ਦੀ ਗੱਲ ਨਹੀਂ। ਬਾਕੀ ਵੀਰੇ ਹੋਣਾ ਨੇ ਜਿੱਦਾਂ ਕਿ ਆਏ ਅੱਜ ਚੀਕੂ ਟੈਟੂ ਸਟੂਡੀਓ 'ਤੇ ਸੀ ਅੱਜ ਜਲੰਧਰ ਦੇ ਵਿੱਚ, ਭਾਜੀ ਹੋਣਾ ਨੇ ਜਿੱਦਾਂ ਇੱਕ ਔਫਰ ਚਲਾਈ ਕਿ ਫ੍ਰੀ ਆਫ ਕੋਸਟ ਟੈਟੂ, ਜੋ ਕਿ ਕਈ ਜਿੱਦਾਂ ਕਿ ਭਾਜੀ ਹੋਣਾ ਨੇ ਦੱਸਿਆ ਕਿ ਕਈ ਬੱਚੇ ਜਾਂ ਕੋਈ ਹੈਗੇ ਬੰਦੇ ਕਿ ਜਿਹੜੇ ਨਹੀਂ ਟੈਟੂਜ਼ ਦੇ ਅਫੋਰਡ ਕਰ ਪਾਉਂਦੇ, ਉਹਨਾਂ ਲਈ ਮਤਲਬ ਕਿ ਇਹਨਾਂ ਨੇ ਫ੍ਰੀ ਆਫ ਕੋਸਟ ਕੱਢਿਆ ਆ ਕਿ ਤੁਸੀਂ ਛੋਟਾ ਬਾਈ ਦਾ ਟੈਟੂ ਬਣਵਾਓ। ਅਤੇ ਵੈਸੇ ਵੀ ਬਾਈ ਦਾ ਆਰਟ ਬਹੁਤ ਵਧੀਆ ਹੈਗਾ, ਮੈਨੂੰ ਵੀ ਬਹੁਤ ਵਧੀਆ ਸਮੋਲ ਟੈਟੂ ਹੈਗਾ ਅਤੇ ਬਹੁਤ ਵਧੀਆ ਬਾਈ ਹੋਣਾ ਨੇ ਬਣਾਇਆ।
ਤੇ ਮਾਨਸੇ ਜਾਣ ਦਾ ਸਬੱਬ ਬਣਿਆ ਤੁਹਾਡਾ ਜਾਂ ਮੂਸੇਵਾਲਾ ਸਾਹਿਬ ਨੂੰ ਮਿਲੇ ਹੋ, ਸਿੱਧੂ ਮੂਸੇਵਾਲਾ?
ਹਾਂਜੀ ਹਾਂ, ਹਾਂਜੀ। ਵੈਸੇ ਤਾਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਮੈਂ ਉੱਦਾਂ ਵੈਸੇ ਸੁਲਤਾਨਪੁਰ ਤੋਂ ਸਿਟੀ ਕੋਆਰਡੀਨੇਟਰ ਹਾਂ ਬਿਊਰੋ ਦੇ ਵਿੱਚ, ਅਤੇ ਉਹਨਾਂ ਨੇ ਆਪਣੇ ਸਿੱਧੂ ਮੂਸੇਵਾਲੇ ਨੂੰ ਅਤੇ ਅਸੀਂ 15 ਤਰੀਕ ਨੂੰ ਇਨਵਾਈਟ ਕੀਤਾ ਸੀਗਾ, ਸਾਡਾ ਈਵੈਂਟ ਸੀਗਾ ਅਤੇ ਉਹ ਅਸੀਂ ਇਨਵਾਈਟਡ ਕੀਤਾ ਹੋਇਆ ਸੀਗਾ। ਬਟ ਜਿੱਦਾਂ ਸਾਨੂੰ ਪਤਾ ਲੱਗਾ ਕਿ ਮੂਸੇਵਾਲਾ ਜੀ ਨਹੀਂ ਰਹੇ ਅਤੇ ਸਾਨੂੰ ਬਹੁਤ ਵੱਡਾ ਧੱਕਾ ਲੱਗਾ, ਕੱਟੜ ਫੈਨ ਆ ਉਹਨਾਂ ਦੇ, ਅਤੇ ਜੋ ਸਾਡੀ ਦਿਲ ਦੀ ਰੀਝ ਸੀਗੀ ਉਹ ਸਾਡੀ ਇਹ ਹਾਲੇ ਅਧੂਰੀ ਰਹਿ ਗਈ ਹੈ।
ਬਿਲਕੁਲ, ਕੀ ਇਵੈਂਟ ਕੀ ਸੀਗਾ?
ਅਸੀਂ ਜਿੱਦਾਂ ਬਿਊਰੋ ਦੇ ਵਿੱਚ ਆ, ਸਾਡੀ ਐਂਟੀ ਕਰਪਸ਼ਨ ਬਿਊਰੋ ਹੈਗੀ ਆ, ਠੀਕ ਹੈ ਜੀ, ਉਹਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਐਂਟੀ ਕਰਪਸ਼ਨ ਦੇ ਅਕੋਰਡਿੰਗ। ਉਹਦੇ ਵਿੱਚ ਜਿੱਦਾਂ ਕਿ ਕੋਈ ਨਾ ਕੋਈ ਈਵੈਂਟ ਕਰਦੇ, ਕੋਈ ਨਾ ਕੋਈ ਸਟਾਰ ਆਉਂਦੇ ਆ, ਜਿਹਦੇ ਸਟਾਰ ਆਉਂਦੇ ਆ, ਲੋਕ ਚੱਲ ਕੇ ਆਉਂਦੇ ਆ, ਲੋਕ ਚੱਲ ਕੇ ਆਉਣਗੇ, ਉਹਨਾਂ ਨੂੰ ਗਾਈਡ ਕਰਨਗੇ ਆਪਣੇ ਅਕੋਰਡਿੰਗ, ਅਤੇ ਲੋਕ ਜਿੰਨਾ ਇਕੱਠ ਹੋਏਗਾ ਉਨਾ ਹੀ ਸਾਡੀ ਜਿਹੜੀ ਕਰਪਸ਼ਨ ਅਕੋਰਡਿੰਗ ਅਗਾਂਹ ਦੀ ਅਗਾਂਹ ਮਤਲਬ ਲੋਕ ਅਵੇਅਰ ਹੋਣਗੇ ਜੀ।
ਜੀ ਬਿਲਕੁਲ। ਤੇ ਮਾਨਸੇ ਆਖਰੀ ਜਦੋਂ ਉਹਨਾਂ ਦਾ ਸੰਸਕਾਰ ਸੀ, ਤੁਸੀਂ ਪਹੁੰਚੇ ਸੀ ਉਸ ਦਿਨ?
ਨਹੀਂ, ਉਸ ਟਾਈਮ ਨਹੀਂ ਪਹੁੰਚੇ। ਉਸ ਟਾਈਮ 'ਤੇ ਮੇਰਾ ਫਰੈਂਡ ਹੈਗਾ ਆ, ਉਹ ਅੱਜ ਵੀ ਪਹੁੰਚਿਆ ਹੋਇਆ ਅਤੇ ਉਸ ਟਾਈਮ 'ਤੇ ਵੀ ਗਿਆ ਸੀਗਾ, ਬਟ ਉਸ ਟਾਈਮ ਮੈਨੂੰ ਕੰਮ ਸੀਗਾ, ਮੈਂ ਉਸ ਟਾਈਮ 'ਤੇ ਦਿੱਲੀ ਗਿਆ ਹੋਇਆ ਸੀ, ਮੈਂ ਇੱਥੇ ਹੈ ਨਹੀਂ ਸੀ।
ਆਖਰੀ ਦਿਨ ਜੀ, ਆਖਰੀ ਦਿਨ ਜਦੋਂ ਅਸੀਂ ਸਾਰਿਆਂ ਨੇ ਫੋਟੋਆਂ ਦੇਖੀਆਂ, ਬਹੁਤ ਭਾਵੁਕ ਹੋਏ। ਉਹਨਾਂ ਦੇ ਪਿਤਾ ਜੀ ਆਪਣੇ ਹੱਥ 'ਚ ਪਗੜੀ ਫੜੀ ਸੀ, ਮਾਤਾ ਜੀ ਉਹਨਾਂ ਦੇ ਚੁੰਨੀ ਦੇ ਨਾਲ ਇੱਕ ਬਾਡੀ ਨੂੰ ਹੀ ਮਤਲਬ ਕਹਿ ਰਹੇ ਸੀ ਕਿ ਧੁੱਪ ਨਾ ਕਿਤੇ ਪੈ ਜਾਵੇ। ਤੁਸੀਂ ਦੇਖੀਆਂ ਹੋਣਗੀਆਂ ਫੋਟੋਆਂ।
ਬਿਲਕੁਲ ਦੇਖਿਆ ਸਰ, ਜਿੱਦਾਂ ਕਿ ਕਾਫੀ ਲੱਖਾਂ ਕਰੋੜਾਂ ਦਿਲਾਂ ਦੀ ਜਾਨ ਸੀ ਮੂਸੇਵਾਲਾ, ਸਾਡੇ ਵੀ ਦਿਲ 'ਚ ਵੱਸਦਾ ਆ। ਅੱਜ ਵੀ ਜੇ ਜਿੱਦਾਂ ਸੋਚਦੇ ਹਾਂ, ਸਾਨੂੰ ਖੁਦ ਯਕੀਨ ਹੀ ਨਹੀਂ ਹੋ ਰਿਹਾ ਕਿ ਉਹ ਸਾਡੇ ਵਿੱਚ ਨਹੀਂ ਰਹੇ। ਅੱਜ ਵੀ ਅਸੀਂ ਸਵੇਰ ਤੋਂ ਫੋਟੋਆਂ ਦੇਖਦੇ, ਵੀਡੀਓ ਦੇਖਦੇ, ਸਾਨੂੰ ਯਕੀਨ ਹੀ ਨਹੀਂ ਹੁੰਦਾ ਕਿ ਉਹ ਸਾਡੇ ਦੁਨੀਆ 'ਚ ਇਸ ਨਹੀਂ ਰਹੇ ਹੈਗੇ। ਬਟ ਭਾਜੀ ਨੇ ਟੈਟੂ ਬਣਾ ਕੇ ਬਹੁਤ ਵਧੀਆ ਕੰਮ ਕੀਤਾ ਆ, ਜਿੱਦਾਂ ਕਿ ਯਾਦਾਂ ਆ ਸਾਡੇ ਦਿਲ ਦੇ ਵਿੱਚ ਰਹਿਣਗੀਆਂ, ਕੋਈ ਇੱਦਾਂ ਦੀ ਗੱਲ ਨਹੀਂ ਹੈ। ਦੁਨੀਆ ਤੋਂ ਜਾ ਸਕਦੇ, ਸਾਡੇ ਦਿਲਾਂ 'ਚੋਂ ਨਹੀਂ ਜਾ ਸਕਦੇ।
ਜੀ ਬਿਲਕੁਲ ਸਹੀ ਗੱਲ ਹੈ।
ਸੋ ਜਿਵੇਂ ਤੁਸੀਂ ਸੁਣਿਆ ਕਿ ਦੁਨੀਆ ਤੋਂ ਤਾਂ ਸਿੱਧੂ ਮੂਸੇਵਾਲਾ ਚਾਹੇ ਚਲੇ ਗਏ, ਪਰ ਦਿਲਾਂ ਦੇ ਵਿੱਚੋਂ ਨਹੀਂ ਜਾ ਸਕਦੇ, ਤੇ ਉਹਨਾਂ ਦੇ ਗੀਤ ਜਿਹੜੇ ਨੇ YouTube ਦੇ ਉੱਤੇ ਪਏ ਹੋਏ ਨੇ ਤੇ ਲੋਕ ਚਾਹਣ ਵਾਲੇ ਉਹਨਾਂ ਨੂੰ ਅੱਜ ਵੀ ਯਾਦ ਕਰ ਰਹੇ ਨੇ, ਪਿਆਰ ਕਰ ਰਹੇ ਨੇ। ਕੈਮਰਾ ਪਰਸਨ ਸ਼ਿਵਮ ਦੇ ਨਾਲ ਜਗਦੀਪ ਸਿੰਘ, Live Punjabi TV, ਜਲੰਧਰ।